ਸਿੱਧੀ ਗੱਲ ਮੈਂ ਸਪਸ਼ਟ ਤੌਰ ਤੇ ਇੱਕ ਗੱਲ ਕਹਿਣੀ ਚਾਹਣਾ ਇਹ ਮੁੰਡੇ ਨੂੰ ਤੇ ਇਹ ਮੁੰਡੇ ਦੇ ਪਰਿਵਾਰ ਨੂੰ ਇਹ ਮੁੰਡੇ ਦੇ ਪਰਿਵਾਰ ਨੂੰ ਇਹ ਗੱਲ ਕਹਿਣੀ ਆ ਕਿ ਆਪਦੇ ਮੁੰਡੇ ਦਾ ਭਾਈ ਧਿਆਨ ਰੱਖਿਓ, ਤੇ ਆ ਮੁੰਡੇ ਨੂੰ ਇਹ ਗੱਲ ਕਹਿਣੀ ਆ ਵੀ ਕਾਕਾ, ਜਿੱਦੇ ਤੂੰ ਮੇਰੇ ਮੱਥੇ ਲੱਗ ਗਿਆ, ਜਿੱਦੇ ਮੈਨੂੰ ਟੱਕਰ ਗਿਆ, ਫਿਰ ਰੱਬ ਹੀ ਜਾਣਦਾ ਕੀ ਹੋਊਗਾ। ਠੀਕ ਆ? ਤੇਰਾ ਇਹੋ ਜਿਹਾ ਮੋਰ ਬਣਾਵਾਂਗੇ, ਤੂੰ ਸਾਰੀ ਜ਼ਿੰਦਗੀ ਯਾਦ ਰੱਖੇਗਾ। ਤੇ ਇਹ ਮੁੰਡੇ ਦੇ ਮੈਂ ਪਿੰਡ ਨੂੰ ਵੀ ਇੱਕ ਗੱਲ ਕਹਿਣੀ ਚਾਹਣਾ, ਜਿੱਥੋਂ ਦਾ ਵੀ ਇਹ ਮੁੰਡਾ ਹੈਗਾ ਭਾਈ, ਇਹਦੇ ਪਿੰਡ ਵਾਸੀ ਧਿਆਨ ਨਾਲ ਸੁਣ ਲਓ। ਇਹ ਮੁੰਡਾ ਜਿਹੜਾ, ਇਸ ਮੁੰਡੇ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦੋ। ਮੈਂ ਸਾਰੇ ਪਿੰਡ ਨੂੰ ਇੱਕ ਗੱਲ ਕਹਿਣੀ ਚਾਹਣਾ ਵੀ ਇਹ ਮੁੰਡੇ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦੋ। ਜੇ ਤੁਸੀਂ ਇਹ ਮੁੰਡੇ ਨੂੰ ਕੱਲ ਨੂੰ ਆਪਦੇ ਪਿੰਡ ਦੇ ਵਿੱਚੋਂ ਬਾਹਰ ਨਾ ਕੱਢਿਆ ਤਾਂ ਜ਼ਿੰਮੇਵਾਰ ਤੁਸੀਂ ਹੋਵੋਗੇ। ਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਹ ਟਰੈਕਟਰ ਵਾਲੀ ਕੁੜੀ, ਜਿਸ ਦੀਆਂ ਕਿ ਪਿਛਲੇ ਦਿਨੀ ਇਸ ਦੇ ਹੀ ਮੰਗੇਤਰ ਦੇ ਵੱਲੋਂ ਇਸ ਕੁੜੀ ਦੀਆਂ ਅਸ਼ਲੀਲ ਵੀਡੀਓ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰ ਦਿੱਤੀਆਂ ਗਈਆਂ, ਤੇ ਸਾਡੇ ਲੋਕਾਂ ਨੇ ਵੀ ਕੋਈ ਕਸਰ ਨਹੀਂ ਛੱਡੀ, ਇਸ ਕੁੜੀ ਨੂੰ ਰੱਜ ਕੇ ਭੰਡਿਆ, ਰੱਜ ਕੇ ਜਲੀਲ ਕੀਤਾ ਤੇ ਇਸ ਦੀਆਂ ਅਸ਼ਲੀਲ ਵੀਡੀਓ ਰੱਜ ਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤੀਆਂ। ਤੇ ਆਹ ਉਹ ਕੰਜਰ ਮੁੰਡਾ ਗਾ ਜਿਹੜਾ ਕਿ ਇਸ ਕੁੜੀ ਦਾ ਮੰਗੇਤਰ ਸੀ, ਜਿਸ ਨੇ ਕਿ ਆਪਦੀ ਹੀ ਮੰਗੇਤਰ ਦੀਆਂ ਇਸ ਕੁੜੀ ਦੀਆਂ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤੀਆਂ। ਇੱਥੋਂ ਤੱਕ ਹੀ ਨਹੀਂ, ਇਹ ਕੁੜੀ ਹੁਣ ਸੋਸ਼ਲ ਮੀਡੀਆ ਦੇ ਉੱਪਰ ਆਈ ਆ। ਸੋਸ਼ਲ ਮੀਡੀਆ ਦੇ ਉੱਪਰ ਆ ਕੇ ਕੁੜੀ ਨੇ ਇਸ ਮੁੰਡੇ ਦੀ ਸੱਚਾਈ ਦੱਸੀ ਕਿ ਇਸ ਮੁੰਡੇ ਨੇ ਜਿਹੜੀ ਆ ਕੁੜੀ ਐ ਇਸ ਦੀ ਮੰਗੇਤਰ, ਇਸ ਦੀ ਸਹੇਲੀ ਦੇ ਨਾਲ ਵੀ ਇਹ ਮੁੰਡਾ ਚੈਟ ਕਰਦਾ ਰਿਹਾ, ਗਲਤ ਚੈਟ ਕਰਦਾ ਰਿਹਾ। ਠੀਕ ਹੈ? ਤੇ ਹੋਰ ਇਸ ਕੁੜੀ ਨੇ ਦੱਸਿਆ, ਕਹਿੰਦੀ ਵੀ ਇਹ ਮੁੰਡਾ ਜਿਹੜਾ ਇਸ ਦਾ ਮੰਗੇਤਰ ਸੀ, ਇਸ ਨੂੰ ਬਾਰ-ਬਾਰ ਮਿਲਣ ਦੇ ਲਈ ਬਲੈਕਮੇਲ ਕਰਦਾ ਸੀ। ਇਸ ਕੁੜੀ ਦੇ ਘਰਾਂ ਦੇ ਬਾਹਰ ਆ ਕੇ ਇਹਨੇ ਗੋਲੀਆਂ ਵੀ ਚਲਾਈਆਂ, ਧਮਕੀਆਂ ਵੀ ਦਿੱਤੀਆਂ। ਤੇ ਇਹ ਜਿਹੜਾ ਮੁੰਡਾ ਹੈਗਾ, ਪ੍ਰਭ ਨਾਮ ਆ ਇਹਦਾ, ਦੱਸਿਆ ਜਾਂਦਾ ਵੀ ਉਧਰ ਨੂਰ ਮਹਿਲ ਵੱਲ ਦਾ ਹੈਗਾ, ਪਤਾ ਨਹੀਂ ਨੂਰ ਮਹਿਲ ਦਾ, ਪਤਾ ਨਹੀਂ ਉਧਰ ਇਹਦਾ ਕੋਈ ਲਾਗੇ ਤਾਗੇ ਕੋਈ ਪਿੰਡ ਆ। ਸਿੱਧੀ ਗੱਲ ਮੈਂ ਸਪਸ਼ਟ ਤੌਰ ਤੇ ਇੱਕ ਗੱਲ ਕਹਿਣੀ ਚਾਹਣਾ ਇਹ ਮੁੰਡੇ ਨੂੰ ਤੇ ਇਹ ਮੁੰਡੇ ਦੇ ਪਰਿਵਾਰ ਨੂੰ ਇਹ ਮੁੰਡੇ ਦੇ ਪਰਿਵਾਰ ਨੂੰ ਇਹ ਗੱਲ ਕਹਿਣੀ ਆ ਕਿ ਆਪਦੇ ਮੁੰਡੇ ਦਾ ਭਾਈ ਧਿਆਨ ਰੱਖਿਓ, ਤੇ ਆ ਮੁੰਡੇ ਨੂੰ ਇਹ ਗੱਲ ਕਹਿਣੀ ਆ ਵੀ ਕਾਕਾ, ਜਿੱਦੇ ਤੂੰ ਮੇਰੇ ਮੱਥੇ ਲੱਗ ਗਿਆ, ਜਿੱਦੇ ਮੈਨੂੰ ਟੱਕਰ ਗਿਆ, ਫਿਰ ਰੱਬ ਹੀ ਜਾਣਦਾ ਕੀ ਹੋਊਗਾ। ਠੀਕ ਆ? ਤੇਰਾ ਇਹੋ ਜਿਹਾ ਮੋਰ ਬਣਾਵਾਂਗੇ, ਤੂੰ ਸਾਰੀ ਜ਼ਿੰਦਗੀ ਯਾਦ ਰੱਖੇਗਾ। ਤੈਨੂੰ ਪਤਾ ਲੱਗ ਜੂ ਵੀ ਕਿਸੇ ਦੀ ਧੀ ਦੇ ਨਾਲ ਕਿਹੋ ਜਿਹਾ ਵਿਵਹਾਰ ਕਰੀਦਾ ਹੁੰਦਾ, ਕਿਸੇ ਦੀ ਧੀ ਦੀ ਇੱਜ਼ਤ ਕਿਵੇਂ ਉਛਾਲੀਦੀ ਹੁੰਦੀ ਆ। ਇਹ ਜਿਹੜੀ ਕੁੜੀ ਆ, ਇਹ ਜਿਹੜੀ ਇਸ ਮੁੰਡੇ ਦੀ ਮੰਗੇਤਰ ਸੀ, ਇੰਨਾ ਕੁ ਭਰੋਸਾ ਕੀਤਾ ਉਸਨੇ ਇਸ ਮੁੰਡੇ ਦੇ ਉੱਪਰ। ਇਸ ਕੁੜੀ ਦੀ ਮਾਂ ਹੈ ਨਹੀਂ, ਇਸ ਕੁੜੀ ਨੇ ਆਪਦੇ ਪਰਿਵਾਰ ਦੇ ਨਾਲ ਇਸ ਮੁੰਡੇ ਨੂੰ ਮਿਲਾਇਆ, ਆਪਦੇ ਪਿਓ ਦੇ ਨਾਲ।
ਪਰਿਵਾਰ ਨੂੰ ਲੱਗਦਾ ਸੀ ਵੀ ਚਲੋ ਵੀ ਮੁੰਡੇ ਦੇ ਪਰਿਵਾਰ ਨੂੰ ਵੀ ਸਾਰੀ ਗੱਲ ਪਤਾ ਸੀ ਵੀ ਕੁੜੀ ਨੂੰ ਮੁੰਡਾ ਪਸੰਦ ਕਰਦਾ। ਹੁਣ ਕੁੜੀ ਦੇ ਪਿਓ ਨੂੰ ਵੀ ਗੱਲ ਪਤਾ ਸੀ ਵੀ ਮੇਰੀ ਧੀ ਉਸ ਮੁੰਡੇ ਨੂੰ ਪਸੰਦ ਕਰਦੀ ਆ, ਠੀਕ ਆ। ਇੱਕ ਦੂਜੇ ਦੇ ਪ੍ਰੋਗਰਾਮਾਂ ਦੇ ਵਿੱਚ ਵੀ ਜਾਂਦੇ ਸੀ। ਇਹਨਾਂ ਨੂੰ ਆਏਂ ਸੀ ਪਰਿਵਾਰ ਨੂੰ ਵੀ ਚਲੋ ਵਿਆਹ ਹੋ ਜਾਣਾਗਾ ਇੱਕ ਨਾ ਇੱਕ ਦਿਨ, ਪਰ ਆਏਂ ਕੀ ਪਤਾ ਸੀ ਵੀ ਇਹ ਕੰਜਰ ਇਹ ਚੰਨ ਚਾੜੂਗਾ ਮੁੰਡਾ, ਵੀ ਆਏਂ ਅਸ਼ਲੀਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੂਗਾ। ਤੇ ਇਹ ਮੁੰਡੇ ਦੇ ਮੈਂ ਪਿੰਡ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ, ਜਿੱਥੋਂ ਦਾ ਵੀ ਇਹ ਮੁੰਡਾ ਹੈਗਾ ਭਾਈ, ਇਹਦੇ ਪਿੰਡ ਵਾਸੀ ਧਿਆਨ ਨਾਲ ਸੁਣ ਲਓ। ਇਹ ਮੁੰਡਾ ਜਿਹੜਾ, ਇਸ ਮੁੰਡੇ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦੋ। ਮੈਂ ਸਾਰੇ ਪਿੰਡ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਇਹ ਮੁੰਡੇ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦੋ। ਜੇ ਤੁਸੀਂ ਇਹ ਮੁੰਡੇ ਨੂੰ ਕੱਲ੍ਹ ਨੂੰ ਆਪਦੇ ਪਿੰਡ ਦੇ ਵਿੱਚੋਂ ਬਾਹਰ ਨਾ ਕੱਢਿਆ ਤਾਂ ਜ਼ਿੰਮੇਵਾਰ ਤੁਸੀਂ ਹੋਵੋਗੇ। ਤੁਸੀਂ ਵੀ ਧੀਆਂ ਵਾਲੇ ਹੋ, ਤੁਸੀਂ ਵੀ ਭੈਣਾਂ ਵਾਲੇ ਹੋ, ਤੇ ਇਹੋ ਜਿਹੇ ਕੰਜਰ ਪਿੰਡਾਂ ਦੇ ਵਿੱਚ ਰਹਿਣ ਦੇ ਹੱਕਦਾਰ ਨਹੀਂ ਹੈ। ਜੇ ਕੱਲ੍ਹ ਨੂੰ ਪਿੰਡ ਦੇ ਵਿੱਚ ਕਿਸੇ ਦੀ ਧੀ ਦੇ ਨਾਲ, ਕਿਸੇ ਦੀ ਭੈਣ ਦੇ ਨਾਲ ਛੇੜਖਾਨੀ ਕਰਦਾ ਤਾਂ ਤੁਸੀਂ ਆਪਦੇ ਆਪ ਜ਼ਿੰਮੇਵਾਰ ਹੋਵੋਗੇ। ਜਿਹੜਾ ਮੁੰਡਾ ਆਪਦੀ ਮੰਗੇਤਰ ਦੇ ਘਰਾਂ ਦੇ ਬਾਹਰ ਜਾ ਕੇ ਗੋਲੀਆਂ ਚਲਾ ਕੇ ਉਸ ਨੂੰ ਬਲੈਕਮੇਲ ਕਰ ਸਕਦਾ, ਤਾਂ ਉਹ ਤੁਹਾਡੀਆਂ ਧੀਆਂ ਨੂੰ ਕਿੱਥੇ ਛੱਡ ਦੂ? ਐ ਨਹੀਂ ਪਤਾ ਵੀ ਕੰਧ ਟੱਪ ਕੇ ਤੁਹਾਡੇ ਘਰੇ ਵੜ ਜੇ ਤੁਹਾਡੀ ਧੀ ਦੇ ਨਾਲ ਬਦਸਲੂਕੀ ਕਰਨ ਦੇ ਲਈ। ਸੋ ਇਸ ਕਰਕੇ ਪਿੰਡ ਦੀ ਪੰਚਾਇਤ ਨੂੰ, ਠੀਕ ਹੈ, ਮਤਾ ਪਾਉਣਾ ਚਾਹੀਦਾ, ਇਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ ਇਹ ਕੰਜਰ ਟੋਲੇ ਨੂੰ। ਇਹ ਮੇਰੀ ਪਿੰਡ ਵਾਸੀਆਂ ਤੱਕ ਵੀਡੀਓ ਸ਼ੇਅਰ ਕਰਕੇ ਪਹੁੰਚਦੀ ਕਰ ਦਿਓ। ਇਹ ਮੁੰਡਾ ਪਿੰਡ ਦੇ ਵਿੱਚੋਂ ਬਾਹਰ ਕੱਢਣਾ ਇਹਨਾਂ ਦੇ ਪਿੰਡ ਦੇ ਸਰਪੰਚ ਦੀ ਜ਼ਿੰਮੇਵਾਰੀ ਆ। ਨਹੀਂ ਕੱਲ੍ਹ ਨੂੰ ਅਸੀਂ ਪਿੰਡ ਆਵਾਂਗੇ, ਜਿੱਦੇ ਸਾਨੂੰ ਪਤਾ ਲੱਗ ਗਿਆ ਕਿੱਥੋਂ ਦਾ ਹੈਗਾ ਮੁੰਡਾ, ਕਿਹੜੇ ਪਿੰਡ ਦਾ, ਅਸੀਂ ਪਿੰਡ ਆਵਾਂਗੇ, ਨਾਲੇ ਸਰਪੰਚ ਨੂੰ ਸਵਾਲ ਪੁੱਛ ਕੇ ਜਾਵਾਂਗੇ ਵੀ ਤੁਸੀਂ ਐਕਸ਼ਨ ਕਿਉਂ ਨਹੀਂ ਲਿਆ ਸਰਪੰਚ ਹੋਣ ਦੇ ਨਾਤੇ। ਸਭ ਤੋਂ ਪਹਿਲਾਂ ਸਰਪੰਚ ਹੋਣ ਦੇ ਨਾਤੇ ਸਰਪੰਚ ਨੂੰ ਐਕਸ਼ਨ ਲੈਣਾ ਚਾਹੀਦਾ। ਸਾਰੇ ਮੈਂਬਰਾਂ ਨੂੰ ਰਲ ਕੇ ਕਮੇਟੀ ਬਣਾ ਕੇ ਸਾਰਾ ਪਿੰਡ ਸਾਈਨ ਕਰੇ ਤੇ ਪਿੰਡੋਂ ਬਾਹਰ ਕੱਢੋ ਇਹ ਕੰਜਰ ਟੋਲੇ ਨੂੰ ਪਿੰਡ ਦੇ ਵਿੱਚੋਂ। ਬਾਕੀ ਗੱਲਾਂ ਤਾਂ ਬਾਅਦ ਚੋਂ ਆ, ਪਿੰਡ ਪੱਧਰ ਤੇ ਪਹਿਲੇ ਨੰਬਰ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਆਹ ਹੁਣ ਜਿਹੜੀ ਇਹ ਧੀ ਆਈ ਆ ਸੋਸ਼ਲ ਮੀਡੀਆ ਦੇ ਉੱਪਰ, ਇਹਨੇ ਜੋ ਗੱਲਾਂ ਦੱਸੀਆਂ ਨੇ ਉਹ ਵੀ ਮੈਂ ਤੁਹਾਨੂੰ ਸੁਣਾ ਦਿੰਨਾ। ਅਸੀਂ ਮੈਂ ਓਨਾ ਟਾਈਮ ਕੁਝ ਨਹੀਂ ਬੋਲਿਆ ਜਿੰਨਾ ਟਾਈਮ ਇਹ ਕੁੜੀ ਸੋਸ਼ਲ ਮੀਡੀਆ ਤੇ ਨਹੀਂ ਆਈ, ਕਿਉਂਕਿ ਤੁਹਾਨੂੰ ਪਤਾ A I ਦਾ ਜ਼ਮਾਨਾ, ਮੈਨੂੰ ਆਏਂ ਆ ਵੀ ਕੀ ਪਤਾ ਵੀਡੀਓ ਜਿਹੜੀ A I ਦੇ ਨਾਲ ਬਣੀ ਹੋਵੇ, ਸੌ ਚੀਜ਼ਾਂ ਹੋ ਜਾਂਦੀਆਂ ਅੱਜ ਕੱਲ੍ਹ ਯਾਰ। ਪਰ ਜਦੋਂ ਇਹ ਧੀ ਅੱਜ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਇਹਨੇ ਦੱਸੀ ਸਾਰੀ ਗੱਲ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਮੇਰੇ ਸੁਣ ਕੇ। ਆ ਸੁਣੋ ਤੁਸੀਂ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਮੈਨੂੰ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨਹੀਂ, ਬਟ ਮੈਂ ਬਹੁਤ ਸੁਣਿਆ ਉਹਨਾਂ ਬਾਰੇ ਕਿ ਉਹ ਇਨਸਾਫ ਦਿਵਾਉਂਦੇ ਆ, ਉਹ ਹਮੇਸ਼ਾ ਸੱਚਾਈ ਦੇ ਨਾਲ ਖੜ੍ਹਦੇ ਆ। ਜੇ ਮੇਰੀ ਬੇਨਤੀ ਆ ਵੀ ਜੇ ਇਹ ਵੀਡੀਓ ਉਹਨਾਂ ਤੱਕ ਪਹੁੰਚ ਰਹੀ ਆ ਤਾਂ ਪਲੀਜ਼ ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਨੂੰ ਨਹੀਂ ਪਤਾ ਉਹ ਕਿੱਥੇ ਆ ਇਸ ਟਾਈਮ, ਕਿੱਦਾਂ ਆ।
Because ਮੈਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ। ਮੇਰੀ ਨਹੀਂ ਸੁਣਵਾਈ ਹੋਈ। ਮੈਂ ਬਹੁਤ ਰੋਈ ਉੱਥੇ ਜਾ ਜਾ ਕੇ। ਸਾਰੇ ਪ੍ਰੂਫ ਦਿੱਤੇ, ਦੋ ਪੈਨ ਡਰਾਈਵ ਸੀਗੀਆਂ ਪ੍ਰੂਫ ਦੀਆਂ, ਸਾਰਾ ਕੁਝ ਦਿੱਤਾ ਤੇ ਉੱਤੋਂ ਮੇਰਾ ਹੀ ਫੋਨ ਚੈੱਕ ਕੀਤਾ ਗਿਆ ਵੀ ਹਾਂਜੀ, ਤੁਹਾਡਾ ਫੋਨ ਚੈੱਕ ਕਰਨਾ, ਸਾਨੂੰ ਤੁਹਾਡੇ ਤੇ ਸ਼ੱਕ ਆ। ਮੇਰਾ ਫੋਨ ਚੈੱਕ ਹੋਇਆ ਐਸਪੀ ਮੈਮ ਦੇ ਆਫਿਸ 'ਚ। ਮੈਨੂੰ ਰੱਜ ਕੇ ਜਲੀਲ ਕੀਤਾ ਗਿਆ ਪੁਲਿਸ ਵੱਲੋਂ। ਹੁਣ ਤਾਂ ਮੈਨੂੰ ਇੱਥੇ ਘਰੋਂ ਨਿਕਲਣ ਲੱਗੇ ਉਹ ਤਰ੍ਹਾਂ ਹੁੰਦੀ ਵੀ ਸਾਰਿਆਂ ਨੇ ਕੋਲ ਦੇਖਿਆ ਆ, ਸਾਰਿਆਂ ਨੇ ਸਾਰਿਆਂ ਦੇ ਕੋਲ ਆ ਨਾ, ਵੀ ਮੈਨੂੰ ਕੇਸ ਨਿਗਾਹ ਨਾਲ ਦੇਖਦੇ ਹੋਣਗੇ। ਮੈਂ ਕਿਤੇ ਜਾਂਦੀ ਵੀ ਆ, ਕਿਤੇ ਕੋਈ ਗਰੋਸਰੀ ਕਰਨ ਜਾਣਾ ਹੋਵੇ ਇੱਥੇ ਸ਼ਹਿਰ, ਤਾਂ ਮੈਂ ਫੇਸ ਐਨ ਕਵਰ ਕਰਕੇ ਜਾਂਦੀ ਵੀ ਮੈਨੂੰ ਕੋਈ ਪਛਾਣੇ ਨਾ, ਮੈਨੂੰ ਕੋਈ ਦੇਖੇ ਨਾ।
ਤੇ ਮੈਂ ਇਸ ਭੈਣ ਨੂੰ ਇਹ ਗੱਲ ਕਹਿਣੀ ਚਾਹਣਾ ਵੀ ਇਹਦੇ ਚ ਬੇਇੱਜ਼ਤ ਤੂੰ ਨਹੀਂ ਹੋਈ ਭੈਣੇ, ਇਹ ਚ ਜਲੀਲ ਹੋਇਆ, ਇੱਜ਼ਤ ਖਰਾਬ ਹੋਈ ਆ ਉਸ ਮੁੰਡੇ ਦੀ, ਇਹਦੀ ਇੱਜ਼ਤ ਖਰਾਬ ਹੋਈ ਆ, ਤੇਰੀ ਨਹੀਂ। ਤੇ ਮੈਂ ਸਾਡੇ ਲੋਕਾਂ ਨੂੰ ਵੀ ਇਹ ਗੱਲ ਦੱਸਣੀ ਚਾਹਣਾ ਵੀ ਜੇ ਇਸ ਕੁੜੀ ਦੇ ਨਾਲ ਗਲਤ ਹੋਇਆਗਾ ਤਾਂ ਇਹ ਚ ਇਸ ਕੁੜੀ ਦੀ ਗਲਤੀ ਨਹੀਂ ਸੀ, ਗਲਤੀ ਆ ਇਸ ਮੁੰਡੇ ਦੀ, ਇਹਦਾ ਮੰਗੇਤਰ ਸੀ, ਠੀਕ ਆ। ਤੇ ਹੁਣ ਇਹਦੇ ਵਿੱਚ ਮੈਂ ਤਾਂ ਸਮਝ ਨਹੀਂ ਆਉਂਦੀ, ਆ ਭੈਣ ਨੇ ਜਿਹੜੀ ਗੱਲ ਕਹੀ ਆ ਵੀ ਮੈਂ ਜਦੋਂ ਜਾਨੀ ਆ ਮੈਨੂੰ ਹੋਰ ਹੀ ਤਰ੍ਹਾਂ ਲੱਗਦਾ ਆ ਵੀ ਲੋਕ ਵੀ ਕਿਹੜੀ ਨਿਗਾਹ ਦੇ ਨਾਲ ਦੇਖਣਗੇ।
ਭਾਈ ਅਮਰ।
ਸੋ ਭੈਣੇ, ਤੂੰ ਬੇਫਿਕਰ ਰਹਿ, ਜੇ ਤੇਰੀ ਇੱਜ਼ਤ ਖਰਾਬ ਨਹੀਂ ਹੋਈ, ਇੱਜ਼ਤ ਖਰਾਬ ਹੋਈ ਆ ਇਸ ਮੁੰਡੇ ਦੀ। ਮੈਂ ਬਾਰ-ਬਾਰ ਇਹ ਗੱਲ ਕਹਿਣਾ, ਜੇ ਜਲੀਲ ਕਰਨਾ ਤਾਂ ਇਹਨੂੰ ਕਰੋ, ਠੀਕ ਹੈ। ਤੇ ਇਸ ਮੁੰਡੇ ਨੂੰ ਕੱਲ ਨੂੰ ਕੋਈ ਆਪਦੀ ਧੀ ਦੇਣ ਤੋਂ ਪਹਿਲਾਂ ਸੌ ਵਾਰ ਸੋਚਿਓ। ਤੇ ਮੈਨੂੰ ਵੀ ਕਹਿੰਦੇ ਪਹਿਲਾਂ, ਕਹਿੰਦੇ ਵਾਹਵਾ ਜ਼ਮੀਨ ਜਾਇਦਾਦ ਵਾਲਾ ਗਾ, ਵੀ ਕੈਨੇਡਾ ਦਾ ਪੱਕਾ ਗਾ, ਫਲਾਨਾ ਧਿਉਂਕਾ। ਪਹਿਲੀ ਗੱਲ ਤਾਂ ਮੇਰੀ ਇੱਕ ਕੰਨ ਖੋਲ ਕੇ ਸੁਣ ਲਓ, ਆਹ ਵੀਡੀਓ ਡਿਲੀਟ ਕਰਾਉਣ ਨੂੰ ਜੇ ਕਿਸੇ ਨੇ ਮੈਨੂੰ ਫੋਨ ਲਾਇਆ ਜਾਂ ਜੇ ਕਿਸੇ ਨੇ ਕਿਹਾ ਵੀ ਉਹ ਮੁੰਡੇ ਨੂੰ ਕੁਝ ਕਹਿਣਾ ਨਹੀਂ, ਫਲਾਨਾ ਧਿਉਂਕਾ ਕੁਝ ਹੋਰ, ਉਹ ਵੀ ਆਪਦਾ ਆਪ ਜ਼ਿੰਮੇਵਾਰ ਹੋਊਗਾ, ਠੀਕ ਆ। ਆਹ ਮੁੰਡੇ ਦਾ ਮੋਰ ਅਸੀਂ ਬਣਾਉਣਾ ਹੀ ਬਣਾਉਣਾਗਾ, ਚਾਹੇ ਮੇਰੇ ਤੇ ਇੱਕ ਪਰਚਾ ਹੋਰ ਪੈ ਜੇ, ਮੈਨੂੰ ਕੋਈ ਪਰਵਾਹ ਨਹੀਂ ਹੈ। ਤੇ ਦੂਜੀ ਗੱਲ, ਆ ਜੋ ਧੀ ਨੇ ਗੱਲ ਕਹੀ ਆ, ਤੂੰ ਧੀਏ ਬੇਫਿਕਰ ਰਹਿ। ਮੈਂ ਇਸ ਭੈਣ ਨੂੰ ਇਹ ਗੱਲ ਕਹਿਣੀ ਚਾਹਣਾ ਵੀ ਤੂੰ ਬੇਫਿਕਰ ਰਹਿ, ਕੋਈ ਗੱਲ ਨਹੀਂ। ਤੂੰ ਤਾਂ ਉਹਨੂੰ ਆਪਦਾ ਮੰਗੇਤਰ ਸਮਝਿਆ ਸੀਗਾ ਵੀ ਕੋਈ ਗੱਲ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਵਿਆਹ ਵੀ ਹੋ ਜੂ। ਜਦੋਂ ਪਰਿਵਾਰ ਹੀ ਪਰਿਵਾਰਾਂ ਦੇ ਨਾਲ ਵਰਤਣ ਲੱਗ ਗਏ, ਜਦੋਂ ਮੁੰਡੇ ਦਾ ਪਰਿਵਾਰ ਕੁੜੀ ਦੇ ਪਰਿਵਾਰ ਦੇ ਨਾਲ ਵਰਤਣ ਲੱਗ ਗਿਆ, ਦੋਨੇ ਇੱਕ ਦੂਜੇ ਦੇ ਪ੍ਰੋਗਰਾਮਾਂ 'ਚ ਜਾਣ ਲੱਗ ਗਏ, ਤੇ ਛੇਤੀ ਹੁਣ ਵਿਆਹ ਵੀ ਹੋਣਾ ਸੀ। ਐਡਾ ਪਤਾ ਨਹੀਂ ਇਹੋ ਜੀ ਕੀ ਅੱਗ ਸੀ ਉਹ ਮੁੰਡੇ ਦੇ ਅੰਦਰ, ਜਾ ਕੇ ਬਲੈਕਮੇਲ ਕਰਨ ਲੱਗ ਗਿਆ। ਲੈ ਗੱਲਾਂ ਵੀ ਕਿਹੋ ਜਿਹੀਆਂ ਕਰਦਾ ਚੈਟ ਦੇ ਉੱਪਰ, ਤੁਸੀਂ ਚੈਟ ਵੀ ਸਾਰਿਆਂ ਨੇ ਉਹ ਪੜ੍ਹੀ ਹੋਣੀ ਆ ਇਹਦੀ। ਜਮਾਂ ਹੀ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਟੱਪ ਗਿਆ ਮੁੰਡਾ, ਬੇਸ਼ਰਮੀ ਦੀਆਂ ਸਾਰੀਆਂ ਹੱਦਾਂ।
ਸੋ ਜਿੱਥੇ ਕਿਤੇ ਵੀ ਇਹ ਦਿਸਿਆ, ਮੈਨੂੰ ਜ਼ਰੂਰ ਦੱਸਿਓ ਤੁਸੀਂ, ਠੀਕ ਹੈ? ਬਾਕੀ ਇਹਦਾ ਪਿੰਡ ਵੀ ਮੈਨੂੰ ਜ਼ਰੂਰ ਦੱਸਿਓ ਵੀ ਕਿਹੜਾ ਪਿੰਡ ਆ ਇਹ ਮੁੰਡੇ ਦਾ, ਤਾਂ ਕਿ ਅੱਗੇ ਤੋਂ ਮੁੰਡਿਆਂ ਨੂੰ ਪਤਾ ਲੱਗ ਜਾਏ ਵੀ ਕਿਸੇ ਦੀ ਧੀ ਦੇ ਨਾਲ ਕਿਹੋ ਜਿਹਾ ਸਲੂਕ ਕਰਨਾਗਾ। ਸਭ ਤੋਂ ਪਹਿਲੀ ਗੱਲ ਵੀ ਵੀ ਕੰਜਰਾ, ਤੇਰੀ ਮੰਗੇਤਰ ਆ ਉਹ, ਤੇਰਾ ਵਿਆਹ ਹੋਣ ਵਾਲਾ, ਵੀ ਤੂੰ ਵੀਡੀਓ ਬਣਾਉਣੀ ਕਾਹਦੇ ਲਈ ਆ ਤੂੰ? ਇੱਕ ਤਾਂ ਵੀਡੀਓ ਪਤਾ ਨਹੀਂ ਕਿਉਂ ਬਣਾਉਂਦੇ ਆ ਹਰੇਕ ਹੀ ਜਿਹੜਾ ਆਉਂਦਾ ਵੀਡੀਓ ਬਣ ਜੇ ਜਿਹੜਾ ਆਉਂਦਾ ਵੀਡੀਓ। ਚਲੋ ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾਗਾ ਵੀ ਚਲੋ ਕੁਛ ਵੀ ਆ ਤੁਹਾਡਾ, ਕੁੜੀਆਂ ਨੂੰ ਮੈਂ ਇਹ ਗੱਲ ਕਹਿਣੀ ਚਾਹਣਾ ਖਾਸ ਕਰਕੇ, ਤੁਹਾਡਾ ਭਾਵੇਂ ਕੋਈ ਬੁਆਏਫ੍ਰੈਂਡ ਆ, ਉਹਨੂੰ ਤੁਸੀਂ ਇਜਾਜ਼ਤ ਹੀ ਕਿਉਂ ਦਿੰਦੀ ਹੋ ਵੀਡੀਓ ਬਣਾਉਣ ਦੀ? ਮੈਨੂੰ ਐਂ ਦੱਸੋ। ਹਮੇਸ਼ਾ ਉਹ ਮੁੰਡਾ ਵੀਡੀਓ ਬਣਾਉਂਦਾ ਹੁੰਦਾ ਜਿਹਨੇ ਕੱਲ ਨੂੰ ਚਾਰ ਮੁੰਡਿਆਂ ਦੇ ਵਿੱਚ ਬੈਠ ਕੇ ਵੀਡੀਓ ਦਿਖਾਉਣੀ ਆ, ਉਹ ਆਹ ਦੇਖੋ, ਆਹ ਕੁੜੀ ਨੂੰ ਅੱਜ ਮੈਂ ਮਿਲ ਕੇ ਆਇਆ। ਉਹ ਲੰਡੂ ਬੰਦੇ ਵੀਡੀਓ ਬਣਾਉਂਦੇ ਹੁੰਦੇ ਆ। ਤੇ ਕੁੜੀਆਂ ਦੀ ਵੀ ਗਲਤੀ ਆ, ਪਰ ਇਸ ਮੁੰਡੇ ਨੂੰ ਨਹੀਂ ਬਖਸ਼ਿਆ ਜਾਊਗਾ। ਇਹ ਮੈਂ ਗੱਲ ਤੁਹਾਨੂੰ ਬਾਰ-ਬਾਰ ਦੱਸਤੀ, ਇਹ ਮੁੰਡੇ ਨੂੰ ਨਹੀਂ ਬਖਸ਼ਿਆ ਜਾਊਗਾ। ਮੇਰੀ ਆ ਵੀਡੀਓ ਮੁੰਡੇ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜਿਹੜਾ ਵੀ ਆ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।